ਸਭ ਤੋਂ ਵੱਡਾ ਧਮਾਕਾ, ਸਮਰ ਧਮਾਕਾ ਕਰਨ ਜਾ ਰਹੇ ਹਾਂ। 1 ਮਈ ਨੂੰ ਲਗਾਉਣ ਜਾ ਰਹੇ ਹਾਂ ਪੂਰੇ ਸਟੋਰ ਤੇ 50% ਆਫ। ਲੇਡੀ ਸੂਟਾਂ ਦੇ ਉੱਤੇ ਤਾਂ ਸੇਲ ਲੱਗਦੀ ਲੱਗਦੀ ਹੈ। ਇਸ ਵਾਰੀ ਆਪਾਂ ਜੈਂਟਸ ਦੇ ਕੁੜਤੇ ਪਜਾਮੇ, ਕੋਟ ਪੈਂਟ, ਉਹਦੇ ਉੱਤੇ ਵੀ ਭਾਰੀ ਛੂਟ ਦੇ ਰਹੇ ਹਾਂ, ਜੋ ਕਿ 50% ਤਾਂ ਹੈ ਹੀ ਹੈ। ਮੈਂ ਰਿਕੁਐਸਟ ਵੀ ਕਰਦਾ ਹਾਂ ਆਪਣੇ ਦਸੂਹੇ ਵਾਸੀਆਂ ਨੂੰ ਸਾਰਿਆਂ ਨੂੰ ਕਿ ਇੱਕ ਵਾਰੀ ਜ਼ਰੂਰ ਸੇਲ ਦਾ ਆਨੰਦ ਲਵੋ। ਜਿਵੇਂ ਕਿ ਵਿਸਾਖੀ ਦਾ ਮੇਲਾ ਹੁੰਦਾ, ਉਦਾਂ ਹੀ ਸਾਡਾ ਸੇਲ ਮੇਲਾ ਹੁੰਦਾ ਹੈ।
ਤੁਹਾਡੇ ਆਪਣੇ ਸ਼ਹਿਰ Dasuya ਦੇ ਵਿੱਚ ਰਾਘਵ ਸਿਲਕ ਸਟੋਰ ਦੇ ਵੱਲੋਂ ਲੇਡੀ ਸੂਟ ਤੇ 1 ਮਈ 2025 ਦਿਨ ਵੀਰਵਾਰ ਨੂੰ ਲੱਗਣ ਜਾ ਰਹੀ ਹੈ ਭਾਰੀ ਸੇਲ। ਤੇ ਆਓ ਅਸੀਂ ਗੱਲ ਕਰਦੇ ਹਾਂ ਰਾਘਵ ਸਿਲਕ ਸਟੋਰ ਦੇ ਓਨਰ ਰਾਘਵ ਜੀ ਦੇ ਨਾਲ, ਤਾਂ ਉਹਨਾਂ ਕੋਲ ਜਾਣਦੇ ਕਿ ਲੇਡੀ ਸੂਟ ਤੋਂ ਇਲਾਵਾ ਹੋਰ ਕਿਹੜੇ ਕੱਪੜਿਆਂ ਤੇ ਸੇਲ ਲਗਾਉਣ ਲਈ ਜਾ ਰਹੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਨੇ?
ਵਧੀਆ ਸਰ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ 7 ਤੋਂ 8 ਸਾਲਾਂ ਦੇ ਵਿੱਚ ਆਪਾਂ ਸੇਲ ਲਗਾਉਂਦੇ ਹਾਂ। ਸੇਲ ਲਗਾਉਂਦੇ ਵੀ ਆਪਾਂ ਵਿਸਾਖੀ ਤੋਂ ਬਾਅਦ ਹੀ ਹੈ। ਇਸ ਸਾਲ ਵੀ ਮਈ 1, 2025 ਨੂੰ ਸਭ ਤੋਂ ਵੱਡਾ ਧਮਾਕਾ, ਸਮਰ ਧਮਾਕਾ ਕਰਨ ਜਾ ਰਹੇ ਹਾਂ। 1 ਮਈ ਨੂੰ ਲਗਾਉਣ ਜਾ ਰਹੇ ਹਾਂ ਪੂਰੇ ਸਟੋਰ ਤੇ 50% ਆਫ।
ਲੇਡੀ ਸੂਟਾਂ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਕੱਪੜਿਆਂ ਦੀ ਸੇਲ ਲਗਾਉਣ ਲਈ ਜਾ ਰਹੇ ਹੋ?
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਲੇਡੀ ਸੂਟਾਂ ਦੇ ਉੱਤੇ ਤਾਂ ਸੇਲ ਲੱਗਦੀ ਲੱਗਦੀ ਹੈ। ਇਸ ਵਾਰੀ ਆਪਾਂ ਜੈਂਟਸ ਦੇ ਕੁੜਤੇ ਪਜਾਮੇ, ਕੋਟ ਪੈਂਟ, ਉਹਦੇ ਉੱਤੇ ਵੀ ਭਾਰੀ ਛੂਟ ਦੇ ਰਹੇ ਹਾਂ, ਜੋ ਕਿ 50% ਤਾਂ ਹੈ ਹੀ ਹੈ।
50% ਆਫ ਲਗਾਉਣ ਜਾ ਰਹੇ ਹੋ।
ਤੇ ਉਹਦੇ ਨਾਲ ਹੋਰ ਵੀ ਬਥੇਰੇ ਆਫਰਸ ਦਵਾਂਗੇ ਜੈਂਟਸ ਦੇ ਉੱਤੇ। ਪਲੱਸ ਬੈੱਡ ਸ਼ੀਟਸ, ਜੋ ਮੇਨ ਕਨਸੈਪਟ ਹੈਗਾ ਹੈ ਇਸ ਵਾਰ ਦੀ ਸਮਰ ਸੇਲ ਦਾ, ਬੈੱਡ ਸ਼ੀਟਸ ਦੇ ਉੱਤੇ ਬਹੁਤ ਵਧੀਆ ਸੇਲ ਲੱਗ ਰਹੀ ਹੈ। ਟੋਟਲ ਫਲੈਟ 50% ਉਹਦੇ ਤੇ ਲੱਗ ਰਿਹਾ। ਟੋਟਲ ਕੈਟਾਗਰੀ ਹੀ ਬਹੁਤ ਨਵੀਂ ਆ ਰਹੀ ਹੈ ਉਹਦੇ ਵਿੱਚ, ਤੇ I hope ਸਾਰਿਆਂ ਨੂੰ ਪਸੰਦ ਆਏਗੀ। ਤੇ ਮੈਂ ਰਿਕੁਐਸਟ ਵੀ ਕਰਦਾ ਹਾਂ ਆਪਣੇ ਦਸੂਹੇ ਵਾਸੀਆਂ ਨੂੰ ਸਾਰਿਆਂ ਨੂੰ ਕਿ ਇੱਕ ਵਾਰੀ ਜ਼ਰੂਰ ਸੇਲ ਦਾ ਆਨੰਦ ਲਵੋ। ਜਿਵੇਂ ਕਿ ਵਿਸਾਖੀ ਦਾ ਮੇਲਾ ਹੁੰਦਾ, ਉਦਾਂ ਹੀ ਸਾਡਾ ਸੇਲ ਮੇਲਾ ਹੁੰਦਾ ਹੈ। ਤੇ ਮਈ 1 ਨੂੰ ਲੱਗਣ ਜਾ ਰਹੀ ਹੈ ਇਹ ਵਾਲੀ ਸੇਲ।
ਤੇ ਸਰ, ਜਿਵੇਂ ਤੁਸੀਂ ਕਿਹਾ ਕਿ 1 ਮਈ ਨੂੰ ਇਹ ਵਾਲੀ ਸੇਲ ਲੱਗਣ ਜਾ ਰਹੀ ਹੈ, ਕਦੋਂ ਤੱਕ ਇਹ ਵੈਲਿਡ ਹੈ?
ਹਾਂਜੀ। ਇਹ ਵੈਸੇ ਮਹੀਨਾ ਹੁੰਦੀ ਹੈ ਵੈਲਿਡ, 1 ਮਈ ਤੋਂ ਸਟਾਰਟ ਹੋ ਜਾਂਦੀ ਹੈ, but we can extend up to 15 days, ਕਿਉਂਕਿ ਉਹ ਕਸਟਮਰ ਦੀ ਡਿਮਾਂਡ ਹੀ ਇੰਨੀ ਕੁ ਹੁੰਦੀ ਹੈ, ਬਹੁਤ ਦੂਰੋਂ ਦੂਰੋਂ ਕਸਟਮਰ ਆਉਂਦੇ ਆ। ਪਿਛਲੇ 6-7 ਸਾਲਾਂ ਤੋਂ ਆਪਾਂ ਦੇਖ ਰਹੇ ਹਾਂ, ਰੀਚ ਬਹੁਤ ਵੱਧ ਗਈ ਹੈ ਕਸਟਮਰ ਦੀ। ਕਈ ਪਠਾਨਕੋਟ ਤੋਂ ਆਉਂਦੇ, ਕੁਝ ਜਲੰਧਰੋਂ ਆਉਂਦੇ ਆ, ਬਹੁਤ ਰੀਚ ਹੈਗੀ ਹੈ ਕਸਟਮਰ ਦੀ। ਤੇ ਉਹਦੇ ਨਾਲ 10 ਤੋਂ 15 ਦਿਨ ਦੀ ਐਕਸਟੈਂਸ਼ਨ ਹੁੰਦੀ ਹੁੰਦੀ ਹੈ। ਸੋ ਰਹਿੰਦੀ ਤਾਂ ਮਹੀਨਾ ਹੈ, ਇੱਕ ਮਹੀਨਾ ਤਾਂ ਸੇਲ ਰਹਿੰਦੀ ਰਹਿੰਦੀ ਹੈ ਫॉर ਸ਼ੋਰ। ਉਸ ਤੋਂ ਬਾਅਦ ਮੌਕੇ ਤੇ ਐਕਸਟੈਂਸ਼ਨ ਆ ਜਾਂਦੀ ਹੈ ਉਹਦੇ ਤੇ। ਉਹਦਾ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕਿ ਐਕਸਟੈਂਸ਼ਨ ਹੋਈ ਹੈ ਕਿ ਨਹੀਂ ਹੋਈ।
ਜੀ ਸਰ।
ਠੀਕ ਹੈ, thank you ਜੀ।
Thank you. ਅਗਰ ਤੁਸੀਂ ਰਾਘਵ ਸਿਲਕ ਸਟੋਰ ਵੱਲੋਂ ਲਗਾਈ ਜਾਣ ਵਾਲੀ ਭਾਰੀ ਸੇਲ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰਿਓ 1 ਮਈ ਦਿਨ ਵੀਰਵਾਰ ਨੂੰ ਵਿਜੇ ਮਾਰਕੀਟ Dasuya ਵਿਖੇ। ਰਾਘਵ ਸਿਲਕ ਸਟੋਰ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।